ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਅਠਾਰਾਂ ਭਾਗ ਪਹਿਲਾ। ਪਿੰਡੋਂ ਆਏ ਅਮਨ ਨੂੰ ਪੂਰਾ ਹਫ਼ਤਾ ਹੋ ਚੱਲਿਆ ਸੀ। ਉਸ ਦੇ ਗਾਈਡ ਵੱਲੋਂ ਅਮਨ ਦੀ ਪ੍ਰੋਜੈਕਟ ਰਿਪੋਰਟ ਦੇ ਡਰਾਫਟ ਵਿੱਚ ਕੁਝ ਤਕਨੀਕੀ ਤਬਦੀਲੀਆਂ ਕਰਨ ਲਈ ਉਸ ਨੂੰ ਸੱਦਿਆ ਗਿਆ। ਗਾਈਡ ਨੇ ਆਪਣੇ ਵੱਲੋਂ ਕੁਝ ਨਵੇਂ ਸੁਝਾਅ ਵੀ ਉਸ ਨੂੰ ਦਿੱਤੇ। ਉਸ ਸਭ ਕੁਝ ਨੂੰ ਨਵੇਂ ਸਿਰਿਓਂ ਤਰਤੀਬ ਦਿੰਦਿਆਂ ਅਮਨ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਦੋਂ ਦਿਨ ਚੜ੍ਹਿਆ ਤੇ ਕਦੋਂ ਰਾਤ ਪੈ ਗਈ। ਉਸ ਸਮੇਂ ਦੌਰਾਨ ਕਦੇ-ਕਦੇ ਹਰਮਨ ਦੀ ਹਲਕੀ ਜਿਹੀ ਝਲਕ ਉਸ ਦੇ ਜ਼ਿਹਨ ਵਿੱਚ ਜ਼ਰੂਰ ਲਿਸ਼ਕਦੀ, ਪਰ ਉਹ ਚਾਹੁੰਦਾ ਹੋਇਆ ਵੀ ਉਸ ਬਾਰੇ ਸੋਚਣ ਲਈ ਜ਼ਿਆਦਾ ਸਮਾਂ ਨਾ ਕੱਢ ਸਕਿਆ, ਕਿਉਂਕਿ ਗਾਈਡ ਦੀਆਂ ਹਦਾਇਤਾਂ ਅਨੁਸਾਰ ਉਸ ਸਭ ਕਾਸੇ ਨੂੰ ਸਮੇਟਣ ਲਈ ਉਸ ਕੋਲ ਸਮੇਂ ਦੀ ਇੱਕ ਨਿਸ਼ਚਿਤ ਸੀਮਾ ਸੀ। ਰਾਤੀਂ ਜਦੋਂ ਉਹ ਥੱਕਿਆ ਟੁੱਟਿਆ ਹੋਸਟਲ ਦੇ ਕਮਰੇ ਅੰਦਰ ਜਾ ਬੈੱਡ ਉੱਤੇ ਡਿੱਗਦਾ ਤਾਂ ਉਸ ਸਮੇਂ ਉਸ ਦਾ ਦਿਲ ਚਾਹੁੰਦਾ ਕਿ ਹਰਮਨ ਦਾ ਫੋਨ ਆਵੇ। ਕਈ ਵਾਰ ਉਸ ਦਾ ਆਪਣਾ ਮਨ ਵੀ ਕੀਤਾ ਕਿ ਉਹ ਹਰਮਨ ਨੂੰ ਫੋਨ ਕਰੇ। ਪਿਛਲੇ ਕਈ ਮਹੀਨਿਆਂ ਤੋਂ ਹਰਮਨ ਦਾ ਫੋਨ ਬਹੁਤ ਘੱਟ ਵਾਰ ਆਇਆ। ਪਹਿਲਾਂ ਉਹ ਹਰ ਦੂਜੇ ਦਿਨ ਰਾਤ ਸਮੇਂ ਫੋਨ ਕਰਿਆ ਕਰਦੀ ਸੀ। ਉਸ ਦਾ ਦਿਲ ਕਰਦਾ ਤਾਂ ਕਦੇ-ਕਦੇ ਦਿਨ ਵੇਲੇ ਵੀ ਫੋਨ ਦੀ ਘੰਟੀ ਖੜਕਾ ਦਿੰਦੀ। ਫੋਨ ਕਰਨੇ ਕਿਉਂ ਘਟਾਤੇ? ਇੱਕ ਦਿਨ ਅਮਨ ਨੇ ਹਰਮਨ ਨੂੰ ਪੁੱਛਿਆ ਤਾਂ ਦੂਸਰੇ ਪਾਸੇ ਉਸ ਦਾ ਹਾਸਾ ਸੁਣਾਈ ਦਿੱਤਾ, ਪਰ ਉਸਨੇ ਅਮਨ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ। ਚੰਡੀਗੜ੍ਹ ਜਾ ਕੇ ਬਹੁਤ ਬਿਜ਼ੀ ਹੋ ਗਈ ਐ, ਅਮਨ ਨੇ ਉਸ ਨੂੰ ਅਗਲੀ ਗੱਲ ਆਖੀ। ਜਿਵੇਂ ਮਰਜ਼ੀ ਸਮਝ ਲੈ। ਇਸ ਗੱਲ ਦਾ ਜਵਾਬ ਵੀ ਉਸਨੇ ਗੋਲ-ਮੋਲ ਹੀ ਦਿੱਤਾ। ਅਮਨ, ਮੈਂ ਵਿਆਹ ਵਰਗੇ ਚੱਕਰਾਂ ਵਿੱਚ ਨਹੀਂ ਪੈਣਾ ਚਾਹੁੰਦੀ। ਮੈਂ ਤਾਂ ਚੰਡੀਗੜ੍ਹ ਮਸਤੀ ਕਰਨ ਲਈ ਦਾਖਲਾ ਲਿਆ ਹੈ, ਤੁਰ ਫਿਰ ਕੇ ਦੁਨੀਆ ਦੇਖਣੀ ਆ। ਇੱਕ ਦਿਨ ਅਮਨ ਨੇ ਉਸ ਨੂੰ ਵਿਆਹ ਬਾਰੇ ਪੁੱਛਿਆ ਤਾਂ ਕੁਝ ਪਲ ਤਾਂ ਉਸ ਦਾ ਹਾਸਾ ਸੁਣਾਈ ਦਿੰਦਾ ਰਿਹਾ। ਉਸ ਤੋਂ ਬਾਅਦ ਉਸਨੇ ਇਹ ਜਵਾਬ ਦਿੱਤਾ। ਹਰਮਨ ਦਾ ਜਵਾਬ ਸੁਣ ਕੁਝ ਪਲ ਲਈ ਅਮਨ ਚੁੱਪ ਰਿਹਾ। ਮੈਂ ਤਾਂ ਖੁੱਲ੍ਹੇ ਅਸਮਾਨਾਂ 'ਚ ਆਪਣੀ ਮਰਜ਼ੀ ਨਾਲ ਉੱਡਣਾ ਚਾਹੁੰਦੀ ਹਾਂ। ਇਹ ਆਖ ਉਸਨੇ ਫੋਨ ਬੰਦ ਕਰ ਦਿੱਤਾ। ਉਸ ਦਿਨ ਤੋਂ ਬਾਅਦ ਭਾਵੇਂ ਅਮਨ ਵੀ ਉਸ ਨੂੰ ਕਦੇ-ਕਦੇ ਹੀ ਫੋਨ ਕਰਦਾ, ਪਰ ਫਿਰ ਵੀ ਉਸ ਦਾ ਮਨ ਚਾਹੁੰਦਾ ਕਿ ਹਰਮਨ ਦਾ ਫੋਨ ਆਵੇ ਤੇ ਉਹ ਪਹਿਲਾਂ ਵਾਂਗ ਹੀ ਉਸ ਨਾਲ ਖੁੱਲ੍ਹ ਕੇ ਗੱਲਾਂ ਕਰੇ। ਲੱਗਦਾ ਉਹ ਚੰਡੀਗੜ੍ਹ ਦੀਆਂ ਸੜਕਾਂ 'ਚ ਘਿਰ ਗਈ ਹੈ। ਕਦੇ-ਕਦੇ ਅਮਨ ਦੇ ਮਨ ਵਿੱਚ ਇਹ ਖਿਆਲ ਵੀ ਆਉਂਦਾ। ਫਿਰ ਉਹ ਆਪਣੇ ਪ੍ਰੋਜੈਕਟ ਦੇ ਕੰਮ ਵਿੱਚ ਇੰਨਾ ਰੁੱਝਿਆ ਰਿਹਾ ਕਿ ਉਸ ਕੋਲੋਂ ਆਪ ਵੀ ਹਰਮਨ ਨੂੰ ਫੋਨ ਨਾ ਕੀਤਾ ਗਿਆ। ਪਰ ਪਿਛਲੇ ਹਫ਼ਤੇ ਇੱਕ ਰਾਤ ਹਰਮਨ ਨੇ ਸੁਪਨੇ ਵਿੱਚ ਆ ਅਮਨ ਨੂੰ ਫਿਰ ਸੋਚੀਂ ਪਾ ਦਿੱਤਾ। ਨੀਂਦ ਖੁੱਲ੍ਹਣ ਤੇ ਉਸ ਦਾ ਮਨ ਕੀਤਾ ਕਿ ਉਹ ਹਰਮਨ ਨੂੰ ਫੋਨ ਕਰੇ, ਪਰ ਪਤਾ ਨਹੀਂ ਕਿਉਂ ਮਨ ਚਾਹੁੰਦੇ ਹੋਏ ਵੀ ਉਸ ਕੋਲੋਂ ਉਸ ਨੂੰ ਫੋਨ ਨਾ ਮਿਲਾਇਆ ਗਿਆ। ਕੁਝ ਦਿਨ ਪਹਿਲਾਂ ਜਦੋਂ ਉਹ ਪਿੰਡ ਗਿਆ ਤਾਂ ਉਹਨਾਂ ਦੇ ਗੁਆਂਢ ਵਿੱਚ ਰਹਿੰਦੀ ਕੀਰਤੀ ਨਾਂ ਦੀ ਕੁੜੀ ਉਸ ਨੂੰ ਮਿਲੀ ਤਾਂ ਉਸ ਨਾਲ ਗੱਲ ਕਰਕੇ ਉਸ ਨੂੰ ਚੰਗਾ ਚੰਗਾ ਲੱਗਿਆ। ਪਿੰਡ ਤਾਂ ਉਹ ਪਹਿਲਾਂ ਵੀ ਵੇਲੇ ਕੁਵੇਲੇ ਜਾਂਦਾ ਰਹਿੰਦਾ ਸੀ, ਪਰ ਪਿੰਡ ਵਿੱਚ ਉਸ ਦੇ ਇੱਕ ਦੋ ਦੋਸਤ ਹੀ ਸਨ ਅਤੇ ਉਹ ਚੰਡੀਗੜ੍ਹ ਪੜ੍ਹਨ ਜਾ ਲੱਗੇ। ਉੱਥੇ ਹੀ ਉਹਨਾਂ ਨੂੰ ਨੌਕਰੀ ਵੀ ਮਿਲ ਗਈ, ਇਸ ਲਈ ਉਹ ਘਰੋਂ ਬਾਹਰ ਘੱਟ ਵੱਧ ਹੀ ਨਿਕਲਦਾ। ਪਿੰਡੋਂ ਆ ਜਦ ਕਦੇ ਉਸ ਨੂੰ ਹਰਮਨ ਯਾਦ ਆਉਂਦੀ ਤਾਂ ਉਹ ਉਸ ਨੂੰ ਕੀਰਤੀ ਦੇ ਬਰਾਬਰ ਖੜ੍ਹੀ ਕਰਕੇ ਦੇਖਣ ਲੱਗਦਾ।
ਪਰ ਇਸ ਤਰ੍ਹਾਂ ਕਰਨ ਤੇ ਉਹ ਕਿਸੇ ਨਤੀਜੇ ਤੇ ਨਾ ਪਹੁੰਚਦਾ ਤਾਂ ਉਹ ਦੋਹਾਂ ਨੂੰ ਹੀ ਆਪਣੇ ਮਨ ਵਿੱਚੋਂ ਕੱਢ ਦੇਣ ਦੀ ਕੋਸ਼ਿਸ਼ ਕਰਦਾ, ਪਰ ਅਜਿਹਾ ਉਸ ਕੋਲੋਂ ਕਰ ਨਾ ਹੁੰਦਾ। ਹੁਣ ਕੁਝ ਦਿਨਾਂ ਤੋਂ ਆਪਣੇ ਕਮਰੇ ਅੰਦਰ ਤੁਰੇ ਫਿਰਦਿਆਂ ਅਚਾਨਕ ਹੀ ਉਸ ਨੂੰ ਝੌਲਾ ਜਿਹਾ ਪੈਂਦਾ, ਜਿਵੇਂ ਕੀਰਤੀ ਵੀ ਉਸਦੇ ਕਮਰੇ ਵਿੱਚ ਹੀ ਤੁਰੀ ਫਿਰਦੀ ਹੋਵੇ। ਚੰਗੀ ਸਮਝ ਵਾਲੀ ਕੁੜੀ ਹੈ। ਪਿਛਲੀ ਰਾਤ ਜਦੋਂ ਕੀਰਤੀ ਦਾ ਚਿਹਰਾ ਉਸਦੇ ਜ਼ਿਹਨ ਵਿੱਚ ਲਿਸ਼ਕਿਆ ਤਾਂ ਇਹ ਬੋਲ ਉਸਨੇ ਆਪਣੇ ਆਪ ਨੂੰ ਹੀ ਸੁਣਾਏ ਸਨ। ਉਸ ਸਮੇਂ ਅਮਨ ਦਾ ਮਨ ਕੀਤਾ ਕਿ ਉਹ ਕੀਰਤੀ ਨੂੰ ਫੋਨ ਕਰੇ। ਉਸਦੇ ਮਾਪੇ ਕੀ ਸੋਚਣਗੇ ਕਿ ਰਾਤ ਨੂੰ ਕਿਸ ਦਾ ਫੋਨ ਆਇਆ। ਪਰ ਮਨ ਵਿੱਚ ਇਹ ਖਿਆਲ ਆਉਣ ਤੇ ਅਮਨ ਨੇ ਆਪਣੇ ਆਪ ਨੂੰ ਰੋਕ ਲਿਆ। ਉਹਨਾਂ ਦਿਨਾਂ ਦੌਰਾਨ ਜਿੰਨੀ ਵਾਰ ਵੀ ਅਮਨ ਦੇ ਫੋਨ ਦੀ ਘੰਟੀ ਵੱਜੀ ਤਾਂ ਕੀਰਤੀ ਦਾ ਫੋਨ ਸਮਝ ਉਸਨੇ ਖੁਸ਼ੀ-ਖੁਸ਼ੀ ਕੰਨ ਨੂੰ ਲਾ ਹੈਲੋ ਆਖੀ ਤਾਂ ਉਨੀ ਵਾਰੀ ਫੋਨ ਕਿਸੇ ਹੋਰ ਦਾ ਨਿਕਲਿਆ। ਦਿਨ ਭਰ ਦੀ ਦਿਮਾਗੀ ਥਕਾਵਟ ਕਾਰਨ ਰਾਤੀਂ ਬਹੁਤ ਜਲਦੀ ਹੀ ਅਮਨ ਦੀਆਂ ਅੱਖਾਂ ਵਿੱਚ ਨੀਂਦ ਉਤਰ ਆਉਂਦੀ, ਪਰ ਆਪਣੇ ਪ੍ਰੋਜੈਕਟ ਦੀ ਰਿਪੋਰਟ ਜਮ੍ਹਾਂ ਕਰਵਾਉਣ ਤੋਂ ਬਾਅਦ ਉਸ ਸ਼ਾਮ ਅਮਨ ਬਿਲਕੁਲ ਵਿਹਲਾ ਸੀ। ਰਾਤੀਂ ਫੋਨ ਨਹੀਂ ਕਰਨਾ। ਪਰ ਜਦੋਂ ਕੀਰਤੀ ਦੇ ਟਿਊਸ਼ਨ ਪੜ੍ਹਾਉਣ ਵਾਲੇ ਸਮੇਂ ਬਾਰੇ ਖਿਆਲ ਆਇਆ ਤਾਂ ਅਮਨ ਨੇ ਆਪਣੇ ਆਪ ਨੂੰ ਵਰਜ ਦਿੱਤਾ। ਉਦਣ ਜਦੋਂ ਅਮਨ ਪਿੰਡ ਗਿਆ ਹੋਇਆ ਸੀ ਤਾਂ ਸਵੇਰ ਵੇਲੇ ਕਮਰੇ ਅੰਦਰ ਜਾਂਦੀ ਆਉਂਦੀ ਬੀਬੀ ਦੀ ਪੈੜ ਚਾਲ ਸੁਣ ਅਮਨ ਦੀ ਅੱਖ ਕਾਫੀ ਦੇਰ ਪਹਿਲਾਂ ਹੀ ਖੁੱਲ੍ਹ ਗਈ। ਪਰ ਫਰਵਰੀ ਮਹੀਨੇ ਦੀ ਗੁਲਾਬੀ ਜਿਹੀ ਠੰਡ ਕਾਰਨ ਉਸ ਦਾ ਉੱਠਣ ਨੂੰ ਮਨ ਨਾ ਮੰਨਿਆ। ਦੂਸਰਾ, ਰਾਤੀਂ ਪੜ੍ਹੇ ਹਰਮਨ ਦੇ ਮੈਸੇਜ ਕਾਰਨ ਅਮਨ ਦੇ ਜ਼ਿਹਨ ਅੰਦਰ ਕਾਫੀ ਉਥਲ-ਪੁਥਲ ਹੋਈ। ਵਾਰ-ਵਾਰ ਉਸ ਦੀਆਂ ਅੱਖਾਂ ਅੱਗੇ ਹਰਮਨ ਦਾ ਚਿਹਰਾ ਆਉਂਦਾ ਤਾਂ ਉਸ ਨੂੰ ਲੱਗਦਾ ਜਿਵੇਂ ਕਈ ਹੋਰ ਗੱਲਾਂ ਵਾਂਗ ਉਸ ਦੀ ਉਹ ਗੱਲ ਵੀ ਝੂਠੀ ਹੀ ਹੋਵੇ। ਅਮਨ ਅਜੇ ਉੱਠਿਆ ਨਹੀਂ। ਬਾਹਰੋਂ ਘੁੰਮ ਕੇ ਆਏ ਬਾਪੂ ਜੀ ਦੀ ਆਵਾਜ਼ ਸੁਣ ਅਮਨ ਨੇ ਅੱਖਾਂ ਖੋਲ੍ਹ ਸਾਹਮਣੇ ਵਾਲੀ ਕੰਧ ਉੱਤੇ ਲਟਕਦੀ ਘੜੀ ਵੱਲ ਵੇਖਿਆ। ਉਸ ਸਮੇਂ ਸਵੇਰ ਦੇ ਸਾਢੇ ਅੱਠ ਵਜੇ ਸਨ। ਰਾਤੀਂ ਖਾਸਾ ਹਨੇਰੇ ਹੋਏ ਤੋਂ ਆਇਆ, ਸੋਚਿਆ ਕਾਹਨੂੰ ਜਗਾਉਣਾ। ਬੀਬੀ ਦਾ ਜਵਾਬ ਸੁਣ ਅਮਨ ਨੇ ਪਾਸਾ ਬਦਲ ਖੁੱਲ੍ਹੇ ਦਰਵਾਜ਼ੇ ਵਿੱਚੋਂ ਦੀ ਬਾਹਰ ਵਿਹੜੇ ਵਿੱਚ ਝਾਤੀ ਮਾਰੀ। ਬੀਬੀ ਰਸੋਈ ਲਾਗੇ ਪੀੜ੍ਹੀ ਉੱਤੇ ਬੈਠ ਭਾਂਡੇ ਸਾਫ਼ ਕਰ ਰਹੀ ਸੀ ਤੇ ਉਸ ਦੇ ਲਾਗੇ ਖੜ੍ਹੇ ਬਾਪੂ ਜੀ ਉਸ ਨਾਲ ਕੋਈ ਗੱਲ ਕਰਕੇ ਕਮਰੇ ਦੇ ਖੁੱਲ੍ਹੇ ਬੂਹੇ ਵੱਲ ਦੇਖ ਉੱਚੀ ਉੱਚੀ ਹੱਸੇ ਸਨ। ਇੰਨੀ ਉੱਚੀ ਹੱਸਣ ਵਾਲੀ ਕਿਹੜੀ ਗੱਲ ਹੈ, ਮੈਨੂੰ ਵੀ ਦੱਸੋ। ਕਮਰੇ ਅੰਦਰੋਂ ਨਿਕਲ ਅਮਨ ਨੇ ਬਿਨਾਂ ਖੜਾਕ ਕੀਤੇ ਨਿੱਕੇ ਨਿੱਕੇ ਕਦਮ ਪੁੱਟ ਉਹਨਾਂ ਦੇ ਲਾਗੇ ਜਾ ਪੁੱਛਿਆ। ਤੇਰੇ ਬਾਰੇ ਹੀ ਗੱਲ ਕੀਤੀ ਆ। ਬੀਬੀ ਨੇ ਪਿੱਛੇ ਗਰਦਨ ਘੁਮਾ ਹਲਕਾ ਜਿਹਾ ਮੁਸਕਰਾ ਕੇ ਜਵਾਬ ਦਿੱਤਾ। ਇੰਨਾ ਹੱਸਣ ਵਾਲੀ ਕਿਹੜੀ ਗੱਲ ਆ? ਅੰਦਰੋਂ ਕੁਰਸੀ ਲਿਆ ਅਮਨ ਉਹਨਾਂ ਦੇ ਲਾਗੇ ਬੈਠ ਗਿਆ। ਤੇਰੀ ਬੀਬੀ ਆਖ ਰਹੀ ਹੈ ਕਿ ਤੇਰੀ ਉਮਰ ਵੱਧਦੀ ਜਾਂਦੀ ਹੈ, ਮੈਂ ਤੇਰੇ ਨਾਲ ਵਿਆਹ ਬਾਰੇ ਗੱਲ ਕਰਾਂ। ਮੈਂ ਕਿਹਾ ਤੂੰ ਹੀ ਪੁੱਛ ਲੈ। ਇਹ ਆਖ ਬਾਪੂ ਜੀ ਇੱਕ ਵਾਰ ਫਿਰ ਹੱਸੇ। ਅਜੇ ਨੌਕਰੀ ਕੋਈ ਨਹੀਂ ਮਿਲੀ, ਵਿਆਹ ਕੇ ਲਿਆਂਦੀ ਨੂੰ ਰੋਟੀ ਕਿੱਥੋਂ ਖਵਾਊਂ? ਅਮਨ ਨੇ ਬਾਪੂ ਜੀ ਦੀ ਗੱਲ ਦਾ ਜਵਾਬ ਦਿੱਤਾ। ਓਏ ਜਿੱਥੇ ਬਾਕੀ ਖਾਂਦੇ ਆ ਉੱਥੇ ਉਸ ਨੂੰ ਵੀ ਮਿਲੀ ਜਾਊ। ਜਿੱਥੇ ਬਾਕੀ ਖਾਂਦੇ ਆ ਉੱਥੇ ਉਸ ਨੂੰ ਵੀ ਮਿਲੀ ਜਾਊ। ਬੀਬੀ ਨੇ ਕੰਮ ਨਿਬੇੜ ਨਲਕੇ ਉੱਤੇ ਹੱਥ ਧੋਂਦਿਆਂ ਅਮਨ ਵੱਲ ਦੇਖ ਆਖਿਆ।
ਅਜੇ ਤਾਂ ਪ੍ਰੋਜੈਕਟ ਰਿਪੋਰਟ ਹੀ ਪੂਰੀ ਤਰ੍ਹਾਂ ਤਿਆਰ ਨਹੀਂ ਹੋਈ, ਤੁਸੀਂ ਪਹਿਲਾਂ ਹੀ ਮੇਰੇ ਪੈਰਾਂ 'ਚ ਸੰਗਲ ਪਾਉਣ ਲਈ ਤਿਆਰ ਖੜ੍ਹੇ ਹੋ। ਮਨ ਵਿੱਚ ਇਹ ਖਿਆਲ ਆਉਣ ਤੇ ਅਮਨ ਕੁਰਸੀ ਉੱਤੇ ਉੱਠ ਵਿਹੜੇ ਅੰਦਰ ਟਹਿਲਣ ਲੱਗ ਪਿਆ। ਉਹ ਤਮਨੇ, ਆਪਣੇ ਗੁਆਂਢੀਆਂ ਦੀ ਕੁੜੀ ਕੀਰਤੀ ਕਈ ਵਾਰ ਤੇਰੇ ਆਉਣ ਬਾਰੇ ਪੁੱਛ ਚੁੱਕੀ ਹੈ। ਸਾਫ਼ ਕੀਤੇ ਹੋਏ ਭਾਂਡਿਆਂ ਵਾਲਾ ਟੋਕਰਾ ਚੁੱਕ ਰਸੋਈ ਅੰਦਰ ਜਾਣ ਤੋਂ ਪਹਿਲਾਂ ਬੀਬੀ ਦੀ ਆਖੀ ਇਹ ਗੱਲ ਸੁਣ ਇੱਧਰ ਉੱਧਰ ਤੁਰੇ ਫਿਰਦੇ ਅਮਨ ਨੇ ਅਚਾਨਕ ਇੱਕ ਥਾਂ ਖੜ੍ਹੇ ਹੋ ਰਸੋਈ ਵੱਲ ਦੇਖਿਆ। ਕਿਹੜੀ ਕੀਰਤੀ? ਬੀਬੀ ਦੇ ਚਿਹਰੇ ਵੱਲ ਦੇਖ ਅਮਨ ਨੇ ਪੁੱਛਿਆ। ਉਹੀ ਛਮਕ ਜਿਹੀ, ਜਿਹੜੀ ਤੇਰੇ ਨਾਲ ਦਸਵੀਂ ਵਿੱਚ ਪੜ੍ਹਦੀ ਰਹੀ ਆ। ਭਾਂਡੇ ਅੰਦਰ ਰੱਖ ਬਾਹਰ ਆਈ ਬੀਬੀ ਨੇ ਉਸ ਕੁੜੀ ਬਾਰੇ ਅਮਨ ਨੂੰ ਯਾਦ ਕਰਵਾਇਆ। ਉਸ ਸਮੇਂ ਅਮਨ ਦੀਆਂ ਅੱਖਾਂ ਅੱਗੇ ਉਹਨਾਂ ਸਭ ਮੁੰਡੇ ਕੁੜੀਆਂ ਦੇ ਚਿਹਰੇ ਘੁੰਮ ਗਏ ਜਿਹੜੇ ਉਸ ਦੇ ਨਾਲ ਦਸਵੀਂ ਜਮਾਤ ਤੱਕ ਪੜ੍ਹੇ ਸਨ, ਪਰ ਉਹਨਾਂ ਵਿੱਚੋਂ ਕਿਸੇ ਵੀ ਕੁੜੀ ਦੇ ਨਕਸ਼ ਉਸ ਦੇ ਜ਼ਿਹਨ ਦੇ ਸਫ਼ੇ ਉੱਤੇ ਸਾਫ਼-ਸਾਫ਼ ਦਿਖਾਈ ਨਾ ਦਿੱਤੇ। ਕੱਲ੍ਹ ਰਾਤੀਂ ਵੀ ਮੈਨੂੰ ਪੁੱਛਣ ਆਈ, ਪਰ ਤੂੰ ਬਹੁਤ ਦੇਰ ਨਾਲ ਆਇਆ। ਇੱਧਰਲੇ ਉੱਧਰਲੇ ਇਸ਼ਾਰਿਆਂ ਨਾਲ ਬੀਬੀ ਨੇ ਉਸ ਨੂੰ ਉਸ ਕੁੜੀ ਬਾਰੇ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਵਿਹੜੇ ਵਿੱਚ ਤੁਰੇ ਫਿਰਦੇ ਅਮਨ ਨੇ ਬੀਬੀ ਦੀਆਂ ਗੱਲਾਂ ਸੁਣ ਆਪਣੇ ਦਿਮਾਗ ਉੱਤੇ ਜ਼ੋਰ ਪਾ ਉਸ ਕੁੜੀ ਦੇ ਨਕਸ਼ ਯਾਦ ਕਰਨ ਦੀ ਕੋਸ਼ਿਸ਼ ਤਾਂ ਕੀਤੀ, ਪਰ ਉਸ ਨੂੰ ਚੰਗੀ ਤਰ੍ਹਾਂ ਕੁਝ ਵੀ ਯਾਦ ਨਾ ਆਇਆ। ਵੇ ਭਾਈ ਕੌਣ ਆ? ਉਸੇ ਪਲ ਗਲੀ ਵਾਲਾ ਦਰਵਾਜ਼ਾ ਖੜਕਿਆ ਤਾਂ ਅਮਨ ਦੇ ਲਾਗੇ ਖੜ੍ਹੀ ਉਸ ਦੀ ਬੀਬੀ ਤੇਜ਼ੀ ਨਾਲ ਦਰਵਾਜ਼ੇ ਵੱਲ ਗਈ। ਆ ਜਾ ਕੁੜੇ ਕੀਰਤੀ, ਮੈਂ ਅਮਨ ਨਾਲ ਤੇਰੇ ਬਾਰੇ ਹੀ ਗੱਲਾਂ ਕਰ ਰਹੀ ਹਾਂ। ਦਰਵਾਜ਼ਾ ਖੁੱਲ੍ਹਣ ਤੇ ਬੀਬੀ ਦੇ ਪਿੱਛੇ ਪਿੱਛੇ ਉੱਚੇ ਲੰਮੇ ਕੱਦ ਵਾਲੀ ਇੱਕ ਕੁੜੀ ਮੁਸਕਰਾਉਂਦਾ ਚਿਹਰਾ ਲੈ ਤੁਰੀ ਆਉਂਦੀ ਅਮਨ ਦੇ ਨਜ਼ਰ ਪਈ। ਸਤਿ ਸ੍ਰੀ ਅਕਾਲ। ਅਮਨ ਦੇ ਲਾਗੇ ਦੋਵੇਂ ਹੱਥ ਜੋੜਨ ਤੇ ਕੀਰਤੀ ਦੇ ਬੁੱਲ੍ਹਾਂ ਵਿੱਚੋਂ ਇਹ ਬੋਲ ਨਿਕਲੇ, ਇੰਨਾ ਸੁਹੱਪਣ! ਉਸ ਦੇ ਪਿੰਡੇ ਦੇ ਭਰੇ ਭਰੇ ਅੰਗਾਂ ਉੱਤੋਂ ਦੀ ਤਿਲਕਦੀਆਂ ਨਜ਼ਰਾਂ ਜਦੋਂ ਉਸ ਦੀਆਂ ਹਸੂ ਹਸੂ ਕਰਦੀਆਂ ਅੱਖਾਂ ਉੱਤੇ ਆਈਆਂ ਤਾਂ ਇੱਕ ਪਲ ਲਈ ਅਮਨ ਦੀਆਂ ਨਜ਼ਰਾਂ ਉੱਥੇ ਹੀ ਅਟਕ ਕੇ ਰਹਿ ਗਈਆਂ। ਉਹ ਉਸ ਪਲ ਕੀਰਤੀ ਦੀ ਸਤਿ ਸ੍ਰੀ ਅਕਾਲ ਦਾ ਜਵਾਬ ਦੇਣਾ ਵੀ ਭੁੱਲ ਗਿਆ। ਅਮਨ ਨੂੰ ਇੱਕ ਟੱਕ ਆਪਣੇ ਚਿਹਰੇ ਵੱਲ ਦੇਖਦੇ ਦੇਖ ਕੀਰਤੀ ਨੇ ਦੋ ਤਿੰਨ ਵਾਰ ਆਪਣੀਆਂ ਅੱਖਾਂ ਝਪਕੀਆਂ ਤਾਂ ਅਮਨ ਬਿਨਾਂ ਕੁਝ ਬੋਲੇ ਦੋਵੇਂ ਹੱਥ ਜੋੜ ਖੜ੍ਹ ਗਿਆ। ਉਸ ਨੂੰ ਇਸ ਤਰ੍ਹਾਂ ਖੜ੍ਹੇ ਦੇਖ ਕੀਰਤੀ ਨੇ ਆਪਣਾ ਹਾਸਾ ਬੜੀ ਹੀ ਮੁਸ਼ਕਲ ਨਾਲ ਰੋਕਿਆ ਤੇ ਕੁਝ ਪਲਾਂ ਲਈ ਉਹ ਬਿਨਾਂ ਮਤਲਬ ਹੀ ਗਲੀ ਵਾਲੇ ਦਰਵਾਜ਼ੇ ਵੱਲ ਦੇਖਦੀ ਰਹੀ। ਤੁਸੀਂ ਕਮਰੇ ਅੰਦਰ ਬੈਠ ਗੱਲਾਂ ਕਰੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਆ। ਉਹਨਾਂ ਦੋਵਾਂ ਨੂੰ ਇੱਕ ਦੂਜੇ ਦੇ ਚਿਹਰਿਆਂ ਵੱਲ ਦੇਖੀ ਜਾ ਰਹੇ ਦੇਖ ਬੀਬੀ ਦੇ ਬੁੱਲ੍ਹਾਂ ਉੱਤੇ ਹਲਕੀ ਜਿਹੀ ਮੁਸਕਰਾਹਟ ਤੈਰ ਗਈ। ਨਹੀਂ ਬੀਬੀ ਜੀ, ਤੁਸੀਂ ਬੈਠੋ, ਚਾਹ ਮੈਂ ਬਣਾ ਕੇ ਲਿਆਊਂ। ਰਸੋਈ ਵੱਲ ਨੂੰ ਤੁਰਨ ਲੱਗੀ ਬੀਬੀ ਦੀ ਬਾਂਹ ਫੜ ਕੀਰਤੀ ਮੱਲੋਂ ਮੱਲੀ ਰਸੋਈ ਅੰਦਰ ਚਲੀ ਗਈ। ਪਹਿਲਾਂ ਵੀ ਜਦ ਕਦੇ ਆਊ ਤਾਂ ਮੇਰੇ ਰੋਕਦੇ ਰੋਕਦੇ ਵੀ ਕਈ ਕੰਮ ਧੱਕੇ ਨਾਲ ਹੀ ਕਰ ਜਾਂਦੀ ਹੈ।
ਬੜੀ ਸਾਊ ਕੁੜੀ ਆ। ਕੀਰਤੀ ਦੇ ਰਸੋਈ ਅੰਦਰ ਚਲੇ ਜਾਣ ਤੋਂ ਬਾਅਦ ਬੀਬੀ ਉਸ ਦੀਆਂ ਸਿਫਤਾਂ ਅਮਨ ਨੂੰ ਦੱਸਣ ਲੱਗ ਪਈ, ਪਰ ਅਮਨ ਵਿਹੜੇ ਵਿੱਚ ਦੋ ਕੁ ਚੱਕਰ ਹੋਰ ਲਾਉਣ ਤੋਂ ਬਾਅਦ ਬਰਾਂਡੇ ਵਿੱਚ ਬੈਠ ਅਖਬਾਰ ਪੜ੍ਹਦੇ ਬਾਪੂ ਜੀ ਵੱਲ ਦੇਖਦਾ ਆਪਣੇ ਕਮਰੇ ਅੰਦਰ ਚਲਿਆ ਗਿਆ। ਉਹ ਰਾਤੀਂ ਲੁਧਿਆਣਿਓਂ ਆਖਰੀ ਬੱਸ ਬਰਨਾਲੇ ਤੱਕ ਪਹੁੰਚਿਆ ਤੇ ਉਸ ਤੋਂ ਬਾਅਦ ਇੱਕ ਮੋਟਰਸਾਈਕਲ ਵਾਲੇ ਤੋਂ ਲਿਫਟ ਲੈ ਪਿੰਡ ਆਇਆ। ਸੌਣ ਤੋਂ ਪਹਿਲਾਂ ਉਹ ਆਪਣੇ ਮੋਬਾਈਲ ਫੋਨ ਉੱਤੇ ਪਿਛਲੇ ਕੁਝ ਸਮੇਂ ਤੋਂ ਇਕੱਠੇ ਹੋਏ ਮੈਸੇਜ ਦੇਖਣ ਲੱਗ ਪਿਆ। ਉਹ ਇੱਕ ਇੱਕ ਮੈਸੇਜ ਨੂੰ ਪੜ੍ਹਨ ਦੇ ਨਾਲ ਦੀ ਨਾਲ ਹੀ ਉਹਨਾਂ ਨੂੰ ਡਿਲੀਟ ਵੀ ਕਰੀ ਗਿਆ। ਆਪਣੀ ਪ੍ਰੋਜੈਕਟ ਰਿਪੋਰਟ ਤਿਆਰ ਕਰਦਿਆਂ ਉਹ ਇੰਨਾ ਉਲਝਿਆ ਰਿਹਾ ਕਿ ਕਈ ਜ਼ਰੂਰੀ ਮੈਸੇਜ ਵੀ ਉਹ ਨਹੀਂ ਪੜ੍ਹ ਸਕਿਆ। ਉਸਨੇ ਸਿਰਫ ਬਾਹਰੋਂ ਆਏ ਫੋਨ ਹੀ ਅਟੈਂਡ ਕੀਤੇ। ਕਦੇ ਹਰਮਨ ਨੂੰ ਵੀ ਯਾਦ ਕਰ ਲਿਆ ਕਰੋ। ਅੱਠ ਮੈਸੇਜ ਡਿਲੀਟ ਕਰਨ ਤੋਂ ਬਾਅਦ ਦਸ ਕੁ ਦਿਨ ਪਹਿਲਾਂ ਆਇਆ ਹੋਇਆ ਹਰਮਨ ਦਾ ਇਹ ਮੈਸੇਜ ਪੜ੍ਹ ਅਮਨ ਦਾ ਮਨ ਕੀਤਾ ਕਿ ਉਹ ਉਸੇ ਵੇਲੇ ਹਰਮਨ ਨਾਲ ਕੋਈ ਗੱਲ ਕਰੇ, ਪਰ ਰਾਤ ਬਹੁਤ ਡੂੰਘੀ ਹੋਈ ਦੇਖ ਅਮਨ ਅਗਲੇ ਮੈਸੇਜ ਦੇਖਣ ਲੱਗ ਪਿਆ। ਮੈਨੂੰ ਲੱਗਦਾ ਇੱਧਰ ਕੋਈ ਹੋਰ ਲੱਭ ਗਈ ਹੋਣੀ ਹੈ, ਇਸੇ ਲਈ ਜਨਾਬ ਕੋਲ ਫੋਨ ਕਰਨ ਲਈ ਟਾਈਮ ਹੈ ਨਹੀਂ। ਲੱਗਦਾ ਹੁਣ ਮੈਨੂੰ ਵੀ ਕੋਈ ਹੋਰ ਲੱਭਣਾ ਪੈਣਾ। ਦਸਵਾਂ ਮੈਸੇਜ ਡਿਲੀਟ ਕਰਨ ਤੇ ਹਰਮਨ ਦੀ ਇਹ ਮੇਲ ਪੜ੍ਹਦਿਆਂ ਪਤਾ ਹੀ ਨਹੀਂ ਕਿਉਂ ਅੰਦਰੋਂ ਕਿਤੋਂ ਉਸ ਨੂੰ ਹਰਮਨ ਦੀਆਂ ਲਿਖੀਆਂ ਗੱਲਾਂ ਝੂਠੀਆਂ-ਝੂਠੀਆਂ ਲੱਗੀਆਂ। ਅਗਲੇ ਮਹੀਨੇ ਮੇਰੀ ਮੈਰਿਜ ਹੈ, ਪੂਰੇ ਪ੍ਰੋਗਰਾਮ ਬਾਰੇ ਕਾਰਡ ਛਪਣ ਤੇ ਦੱਸਾਂਗੀ। ਆਖਰੀ ਤੋਂ ਪਹਿਲੀ ਮੇਲ ਵਿਚਲੇ ਹਰਮਨ ਦੇ ਮੈਸੇਜ ਨੂੰ ਪੜ੍ਹ ਅਮਨ ਦੇ ਦਿਲ ਦੀ ਧੜਕਣ ਜਿਵੇਂ ਬਿਲਕੁਲ ਹੀ ਬੰਦ ਹੋ ਗਈ ਹੋਵੇ। ਅੱਧਾ ਪੌਣਾ ਘੰਟਾ ਉਹ ਮੈਸੇਜ ਦੀ ਇਬਾਰਤ ਨੂੰ ਆਪਣੇ ਮਨ ਵਿੱਚ ਵਾਰ-ਵਾਰ ਦੁਹਰਾਉਂਦਾ ਰਿਹਾ, ਪਰ ਉਸ ਨੂੰ ਹਰਮਨ ਦੀ ਲਿਖੀ ਗੱਲ ਉੱਤੇ ਇਤਬਾਰ ਨਹੀਂ ਸੀ ਆ ਰਿਹਾ। ਵਾਰ-ਵਾਰ ਉਸ ਦੀਆਂ ਅੱਖਾਂ ਅੱਗੋਂ ਦੀ ਹੋਏ ਬੀਤੇ ਦੀਆਂ ਉਹ ਸਾਰੀਆਂ ਘਟਨਾਵਾਂ ਇੱਕ-ਇੱਕ ਕਰਕੇ ਲੰਘੀਆਂ ਜਿਨ੍ਹਾਂ ਵਿੱਚ ਹਰਮਨ ਉਸ ਦੇ ਨਾਲ ਵਿਚਰੀ ਸੀ। ਕਮਰੇ ਦੀ ਲਾਈਟ ਬੰਦ ਕਰ ਅਮਨ ਲੰਮਾ ਤਾਂ ਪੈ ਗਿਆ, ਪਰ ਨੀਂਦ ਉਸ ਨੂੰ ਫੇਰ ਵੀ ਨਾ ਆਈ। ਆ ਜਾਓ ਬੀਜੀ, ਤੁਸੀਂ ਵੀ ਅੰਦਰੇ ਚਾਹ ਪੀ ਲਓ। ਕੀਰਤੀ ਨੇ ਚਾਹ ਦੇ ਕੱਪਾਂ ਵਾਲੀ ਟਰੇ ਲਿਆ ਕੇ ਮੇਜ਼ ਉੱਤੇ ਰੱਖ ਦਿੱਤੀ। ਤੂੰ ਦੋ ਕੱਪ ਇੱਥੇ ਹੀ ਫੜਾ ਦੇ, ਤੁਸੀਂ ਦੋਵੇਂ ਬੈਠ ਕੇ ਗੱਲਾਂ ਕਰੋ, ਐਨੀ ਦੇਰ ਬਾਅਦ ਮਿਲੇ ਹੋ। ਬੀਬੀ ਜੀ ਉਹਨਾਂ ਦੋਹਾਂ ਨੂੰ ਲਾਗੇ ਬੈਠੇ ਦੇਖ ਅੰਦਰੇ ਅੰਦਰ ਖੁਸ਼ ਹੋ ਰਹੀ ਸੀ। ਕੁੜੀ ਲੱਗਦੀ ਤਾਂ ਸਿਆਣੀ ਆ। ਚਾਹ ਵਾਲੇ ਦੋ ਕੱਪ ਬਾਹਰ ਲੈ ਕੇ ਜਾਂਦੀ ਕੀਰਤੀ ਵੱਲ ਦੇਖ ਅਮਨ ਨੇ ਸੋਚਿਆ। ਸਕੂਲ ਦੀ ਪੜ੍ਹਾਈ ਤੋਂ ਬਾਅਦ ਕੀ ਕੀ ਕੀਤਾ? ਭਾਵੇਂ ਕੀਰਤੀ ਦਾ ਚਿਹਰਾ ਅਮਨ ਨੂੰ ਚੰਗੀ ਤਰ੍ਹਾਂ ਯਾਦ ਨਹੀਂ ਸੀ ਆ ਰਿਹਾ, ਪਰ ਰਾਤੀ ਪੜ੍ਹੇ ਹਰਮਨ ਦੇ ਮੈਸੇਜ ਕਾਰਨ ਜ਼ਿਹਨ ਅੰਦਰ ਹੋ ਰਹੀ ਉਥਲ-ਪੁਥਲ ਨੂੰ ਕੀਰਤੀ ਨਾਲ ਗੱਲਾਂ ਕਰਨ ਦੇ ਬਹਾਨੇ ਉਸਨੇ ਬਾਹਰ ਕੱਢਣਾ ਚਾਹਿਆ। ਐਸ ਡੀ ਕਾਲਜ ਬਰਨਾਲੇ ਤੋਂ ਬੀਏ ਕੀਤੀ ਹੈ, ਉਸ ਤੋਂ ਬਾਅਦ ਸੁਧਾਰ ਕਾਲਜ ਤੋਂ ਬੀਐਡ। ਅਮਨ ਦੇ ਪੁੱਛੇ ਸਵਾਲ ਨੂੰ ਸੁਣ ਕੇ ਉਹ ਇੱਕ ਦੋ ਪਲ ਨੀਵੀਂ ਪਾ ਕੁਝ ਸੋਚਦੀ ਰਹੀ। ਫਿਰ ਉਸਨੇ ਆਪਣਾ ਚਿਹਰਾ ਉੱਪਰ ਚੁੱਕ ਆਪਣੀ ਗੱਲ ਆਖੀ।
ਹੁਣ ਪਿਛਲੇ ਦੋ ਸਾਲਾਂ ਤੋਂ ਨੌਕਰੀ ਮਿਲਣ ਦਾ ਇੰਤਜ਼ਾਰ ਕਰਦਿਆਂ ਪੱਤਰ ਵਿਹਾਰ ਰਾਹੀਂ ਪੰਜਾਬੀ ਯੂਨੀਵਰਸਿਟੀ ਤੋਂ ਪੰਜਾਬੀ ਦੀ ਐਮ ਏ ਵੀ ਕਰ ਲਈ ਹੈ। ਚਾਹ ਦਾ ਘੁੱਟ ਭਰਦਿਆਂ ਬਿਨਾਂ ਕਿਸੇ ਝਿਜਕ ਦੇ ਕੀਰਤੀ ਨੇ ਨੀਵੀਂ ਪਾਈ ਬੈਠਿਆਂ ਹੀ ਅਗਲੀ ਗੱਲ ਵੀ ਦੱਸੀ। ਜਿਸ ਵੇਲੇ ਕੀਰਤੀ ਬੋਲ ਰਹੀ ਸੀ, ਉਸ ਪੂਰੇ ਸਮੇਂ ਦੌਰਾਨ ਅਮਨ ਦੀਆਂ ਨਜ਼ਰਾਂ ਉਸ ਦੇ ਚਿਹਰੇ ਉੱਤੇ ਟਿਕੀਆਂ ਰਹੀਆਂ। ਪੜ੍ਹਾਈ ਦੇ ਸਮੇਂ ਦੀ ਗੱਲ ਦੋ ਫਿਕਰਿਆਂ ਵਿੱਚ ਹੀ ਮੁਕਾਤੀ। ਇੰਨਾ ਲੰਮਾ ਸਮਾਂ ਹੈ, ਇਸ ਦੌਰਾਨ ਕੁਝ ਨਾ ਕੁਝ ਤਾਂ ਵਾਪਰਿਆ ਹੋਣਾ। ਅਸਲ ਵਿੱਚ ਇਹ ਸਵਾਲ ਪੁੱਛਦਿਆਂ ਅਮਨ ਨੂੰ ਆਪਣੇ ਨਾਲ ਵਾਪਰੀਆਂ ਕਈ ਘਟਨਾਵਾਂ ਵੀ ਯਾਦ ਆ ਰਹੀਆਂ ਸਨ। ਕੁਝ ਵੀ ਨਹੀਂ ਵਾਪਰਿਆ। ਇਹ ਗੱਲ ਕਹਿੰਦਿਆਂ ਉਸ ਦੀਆਂ ਅੱਖਾਂ ਵਿੱਚ ਤੈਰਦਾ ਹਲਕਾ ਜਿਹਾ ਹਾਸਾ ਤੇ ਸ਼ਰਮ ਨਾਲ ਚਿਹਰੇ ਉੱਤੇ ਉੱਭਰ ਆਈ ਲਾਲੀ ਨੂੰ ਦੇਖ ਅਮਨ ਨੂੰ ਲੱਗਿਆ ਜਿਵੇਂ ਉਹ ਕੁਝ ਲੁਕੋ ਰਹੀ ਹੋਵੇ। ਇਹ ਤਾਂ ਹੋ ਹੀ ਨਹੀਂ ਸਕਦਾ। ਜਵਾਬ ਦੇਣ ਸਮੇਂ ਕੀਰਤੀ ਦੇ ਚਿਹਰੇ ਉੱਤੇ ਆਏ ਪ੍ਰਭਾਵ ਨੂੰ ਦੇਖ ਅਮਨ ਅੰਦਰੇ ਅੰਦਰ ਹੱਸਿਆ। ਚਲੋ ਤੁਸੀਂ ਆਪਣੇ ਬਾਰੇ ਹੀ ਦੱਸੋ, ਜਿਹੜੀ ਤੁਹਾਡੇ ਨਾਲ ਹੋਈ ਬੀਤੀ ਹੈ। ਜਿਵੇਂ ਕੀਰਤੀ ਨੇ ਆਪਣਾ ਪਿੱਛਾ ਛਡਾਉਣ ਲਈ ਹੀ ਅਮਨ ਨੂੰ ਇਹ ਸਵਾਲ ਪੁੱਛਿਆ ਹੋਵੇ। ਕੀਰਤੀ ਦਾ ਸਵਾਲ ਸੁਣ ਅਮਨ ਉਸ ਦੇ ਮੁਸਕਰਾਉਂਦੇ ਚਿਹਰੇ ਵੱਲ ਦੇਖ ਲੱਗਿਆ ਜਿਵੇਂ ਉਸ ਕੁੜੀ ਦਾ ਦਿਮਾਗ ਬਹੁਤ ਤੇਜ਼ ਹੋਵੇ, ਜਿਸ ਨੇ ਥੋੜ੍ਹੀਆਂ ਜਿਹੀਆਂ ਗੱਲਾਂ ਦੱਸ ਹੀ ਬੜੀ ਸਫਾਈ ਨਾਲ ਆਪਣਾ ਪਿੱਛਾ ਛੁਡਾ ਲਿਆ। ਅਜਿਹਾ ਵੀ ਹੋ ਸਕਦਾ ਹੈ ਕਿ ਉਸ ਨਾਲ ਅਜਿਹਾ ਕੁਝ ਵਾਪਰਿਆ ਹੀ ਨਾ ਹੋਵੇ। ਇਹ ਖਿਆਲ ਵੀ ਅਮਨ ਦੇ ਮਨ ਵਿੱਚ ਆਇਆ। ਮੇਰਾ ਹਾਲ ਵੀ ਤੇਰੇ ਵਰਗਾ ਹੀ ਹੈ। ਅਮਨ ਨੇ ਉਸ ਦੀਆਂ ਅੱਖਾਂ ਵਿੱਚ ਸਿੱਧਾ ਝਾਕਦਿਆਂ ਇੱਕ ਤਰ੍ਹਾਂ ਨਾਲ ਉਸ ਨੂੰ ਗਲੋਂ ਲਾਹੁਣਾ ਚਾਹਿਆ। ਮੈਂ ਨਹੀਂ ਮੰਨ ਸਕਦੀ। ਕੀਰਤੀ ਨੇ ਹੱਸਦੀਆਂ ਅੱਖਾਂ ਨਾਲ ਇਹ ਬੋਲ ਆਖੇ, ਪਰ ਉਸ ਦੀ ਆਵਾਜ਼ ਸੁਣ ਇੱਕ ਛਿਣ ਲਈ ਅਮਨ ਨੂੰ ਲੱਗਿਆ ਜਿਵੇਂ ਇਹ ਬੋਲ ਕੀਰਤੀ ਨੇ ਨਹੀਂ ਸਗੋਂ ਹਰਮਨ ਨੇ ਆਖੇ ਹੋਣ ਅਤੇ ਉਹ ਉੱਥੇ ਹੀ ਕਿਤੇ ਲੁਕੀ ਖੜ੍ਹੀ ਉਸ ਨੂੰ ਝੂਠ ਬੋਲਦਿਆਂ ਦੇਖ ਰਹੀ ਹੋਵੇ। ਤੂੰ ਕਿਉਂ ਨਹੀਂ ਮੰਨਦੀ? ਅਮਨ ਨੇ ਆਪਣੀ ਗਰਦਨ ਪਿਛਾਂਹ ਨੂੰ ਘੁਮਾ ਇਹ ਗੱਲ ਪੁੱਛੀ ਜਿਵੇਂ ਉਹ ਤਸੱਲੀ ਕਰ ਰਿਹਾ ਹੋਵੇ ਕਿ ਉਹਨਾਂ ਦੋਹਾਂ ਤੋਂ ਬਿਨਾਂ ਉੱਥੇ ਕੋਈ ਹੋਰ ਤਾਂ ਨਹੀਂ ਖੜ੍ਹਾ। ਧਨੌਲੇ ਤੋਂ ਬਰਨਾਲੇ ਕਾਲਜ ਤੇ ਕਾਲਜ ਤੋਂ ਫਿਰ ਸਿੱਧਾ ਘਰ। ਇੰਨੇ ਛੋਟੇ ਜਿਹੇ ਸਫ਼ਰ ਵਿੱਚ ਤਾਂ ਕੁਝ ਵੀ ਨਹੀਂ ਘਟ ਸਕਦਾ। ਪਰ ਤੁਸੀਂ ਯੂਨੀਵਰਸਿਟੀ ਵਿੱਚ ਪੜ੍ਹਦੇ, ਵੱਡੇ ਵੱਡੇ ਸ਼ਹਿਰਾਂ ਵਿੱਚ ਘੁੰਮਣ ਵਾਲੇ ਚੁਸਤ ਚਲਾਕ ਸਟੂਡੈਂਟ, ਮੇਰੀ ਸਮਝ ਅਨੁਸਾਰ ਤਾਂ ਇਹ ਹੋ ਹੀ ਨਹੀਂ ਸਕਦਾ ਕਿ ਇਸ ਸਮੇਂ ਦੌਰਾਨ ਤੁਹਾਡੇ ਨਾਲ ਕੁਝ ਵੀ ਨਾ ਹੋਇਆ ਹੋਵੇ। ਕੀਰਤੀ ਦੀ ਆਖੀ ਗੱਲ ਨੂੰ ਸੁਣ ਅਮਨ ਨੂੰ ਲੱਗਿਆ ਜਿਵੇਂ ਉਹ ਸਭ ਕੁਝ ਉਸਨੇ ਆਪਣੇ ਬੁੱਲ੍ਹਾਂ ਨਾਲ ਨਹੀਂ ਸਗੋਂ ਅੱਖਾਂ ਨਾਲ ਆਖਿਆ ਹੋਵੇ। ਔਰ ਜੇ ਮਾੜਾ ਮੋਟਾ ਵੀ ਕੁਝ ਹੋਇਆ ਹੁੰਦਾ ਤਾਂ ਐਂ ਤੇਰੇ ਨਾਲ ਬੈਠ ਕੇ ਗੱਲਾਂ ਨਾ ਕਰਦਾ ਹੁੰਦਾ। ਅਮਨ ਦੇ ਚਿਹਰੇ ਵੱਲ ਟਿਕਟਿਕੀ ਲਾ ਦੇਖਦੀ ਕੀਰਤੀ ਨੇ ਉਸ ਦੀ ਗੱਲ ਸੁਣ ਨੀਵੀਂ ਪਾ ਲਈ, ਜਿਵੇਂ ਉਸ ਨੂੰ ਅਮਨ ਦੀ ਆਖੀ ਗੱਲ ਉੱਤੇ ਯਕੀਨ ਆ ਗਿਆ ਹੋਵੇ। ਹੁਣ ਫਿਰ ਅੱਗੇ ਬਾਰੇ ਵੀ ਕੁਝ ਦੱਸੋ। ਬਿੰਦ ਕੁ ਚੁੱਪ ਰਹਿਣ ਤੋਂ ਬਾਅਦ ਗਰਦਨ ਉੱਪਰ ਚੁੱਕ ਬਹੁਤ ਹੀ ਗੰਭੀਰ ਹੋ ਕੀਰਤੀ ਨੇ ਅਮਨ ਨੂੰ ਪੁੱਛਿਆ। ਹੁਣ ਪ੍ਰੋਜੈਕਟ ਰਿਪੋਰਟ ਲਗਭਗ ਕੰਪਲੀਟ ਹੋ ਗਈ ਹੈ, ਹੋਰ ਕੁਝ ਦਿਨਾਂ ਤੱਕ ਵਿਹਲਾ ਹੋ ਜਾਵਾਂਗਾ, ਫਿਰ ਦੇਖਦੇ ਹਾਂ ਕੀ ਕਰਨਾ ਹੈ। ਅਮਨ ਨੇ ਹਲਕੇ ਫੁਲਕੇ ਅੰਦਾਜ਼ ਵਿੱਚ ਜਵਾਬ ਦਿੱਤਾ। ਪਰ ਅਮਨ ਨੇ ਜਿਸ ਬੇਪਰਵਾਹੀ ਨਾਲ ਗੱਲ ਆਖੀ ਉਸ ਨੂੰ ਦੇਖ ਕੀਰਤੀ ਦੀਆਂ ਹੱਸਦੀਆਂ ਅੱਖਾਂ ਨੇ ਅਚਾਨਕ ਹੀ ਹੱਸਣਾ ਬੰਦ ਕਰ ਦਿੱਤਾ।
ਅਜੇ ਹੋਰ ਕਿੰਨੇ ਕੁ ਦਿਨ ਰੁਕੋਗੇ? ਕੁਰਸੀ ਤੋਂ ਉੱਠ ਕੇ ਖੜ੍ਹੀ ਹੁੰਦਿਆਂ ਕੀਰਤੀ ਨੇ ਢਿੱਲੇ ਜਿਹੇ ਬੋਲੀਂ ਪੁੱਛਿਆ। ਉਹ ਇੰਨੀ ਕੀ ਕਾਹਲੀ ਹੈ ਜਾਣ ਦੀ, ਬੀਬੀ ਦੇ ਹੱਥਾਂ ਦੇ ਬਣਾਏ ਆਲੂਆਂ ਵਾਲੇ ਪਰੌਂਠੇ ਖਾਂਦੇ ਹਾਂ, ਫਿਰ ਰੁਕਣ ਜਾਂ ਨਾ ਰੁਕਣ ਬਾਰੇ ਸੋਚ ਲਵਾਂਗੇ। ਉੱਠ ਕੇ ਖੜ੍ਹਾ ਹੋ ਗਏ ਅਮਨ ਦੇ ਮੂੰਹੋਂ ਨਿਕਲੇ ਇਹ ਬੋਲ ਸੁਣ ਕੀਰਤੀ ਦੇ ਗੰਭੀਰ ਹੋ ਗਏ ਚਿਹਰੇ ਉੱਤੇ ਹਲਕੀ ਜਿਹੀ ਚਮਕ ਆ ਗਈ। ਬਾਹਰ ਗਿਆਂ ਜ਼ਰਾ ਕੁ ਵੀ ਜ਼ਿਆਦਾ ਟਾਈਮ ਲੱਗ ਜੇ ਨਾ ਤਾਂ ਮੰਮੀ ਉਦੋਂ ਹੀ ਫੋਨ ਖੜਕਾਉਣ ਲੱਗ ਜਾਂਦੀ ਹੈ। ਅਮਨ ਦੀ ਗੱਲ ਦਾ ਜਵਾਬ ਦੇਣ ਤੱਕ ਵੀ ਕੀਰਤੀ ਦੀਆਂ ਅੱਖਾਂ ਵਿਚਲਾ ਹਾਸਾ ਅਮਨ ਨੂੰ ਵਾਪਸ ਆਇਆ ਨਾ ਲੱਗਿਆ। ਫੇਰ ਆਵਾਂਗੀ। ਬਾਹਰ ਵੱਲ ਜਾਂਦਿਆਂ ਉਸ ਦੇ ਮੂੰਹੋਂ ਇਹ ਬੋਲ ਨਿਕਲੇ, ਜ਼ਰੂਰ ਆਉਣਾ, ਅਜੇ ਤੇਰੇ ਕੋਲੋਂ ਹੋਰ ਕਈ ਕੁਛ ਸੁਣਨ ਨੂੰ ਮਨ ਕਰ ਰਿਹਾ। ਇਹ ਗੱਲ ਅਮਨ ਬੋਲ ਕੇ ਤਾਂ ਨਾ ਆਖ ਸਕਿਆ, ਪਰ ਜਿਸ ਤਰ੍ਹਾਂ ਉਸਨੇ ਹੱਥ ਹਿਲਾ ਕੀਰਤੀ ਦੇ ਉੱਥੋਂ ਤੁਰਨ ਤੋਂ ਪਹਿਲਾਂ ਉਸ ਵੱਲ ਵੇਖਿਆ ਤਾਂ ਜਿਵੇਂ ਕੀਰਤੀ ਨੇ ਸੱਚਮੁੱਚ ਹੀ ਅਮਨ ਦੀ ਆਖੀ ਜਾਣ ਵਾਲੀ ਗੱਲ ਬੁੱਝ ਲਈ ਹੋਵੇ। ਅਮਨ ਉਸ ਨੂੰ ਗਲੀ ਵਾਲੇ ਦਰਵਾਜ਼ੇ ਤੱਕ ਛੱਡਣ ਤਾਂ ਜਾਣਾ ਚਾਹੁੰਦਾ ਸੀ, ਪਰ ਪਤਾ ਨਹੀਂ ਕਿਉਂ ਉਸ ਦੇ ਪੈਰ ਜਿੱਥੇ ਸਨ ਉੱਥੇ ਹੀ ਰੁਕੇ ਰਹੇ। ਦਰਵਾਜ਼ਿਓਂ ਬਾਹਰ ਨਿਕਲਣ ਲੱਗਿਆਂ ਕੀਰਤੀ ਨੇ ਗਰਦਨ ਘੁਮਾ ਜਿਸ ਤਰ੍ਹਾਂ ਮੁਸਕਰਾਉਂਦੇ ਚਿਹਰੇ ਨਾਲ ਅਮਨ ਵੱਲ ਵੇਖਿਆ ਤਾਂ ਉਸ ਨੂੰ ਲੱਗਿਆ ਕਿ ਉਹ ਦੁਬਾਰਾ ਜ਼ਰੂਰ ਆਵੇਗੀ। ਬੜੀ ਸਾਊ ਕੁੜੀ ਐ, ਹੁਣ ਤੱਕ ਭੋਰਾ ਵੀ ਅੱਖ 'ਚ ਪਾਈ ਨਹੀਂ ਰੜਕੀ। ਕੀਰਤੀ ਦੇ ਚਲੇ ਜਾਣ ਤੋਂ ਬਾਅਦ ਬੀਬੀ ਦੀ ਆਖੀ ਗੱਲ ਸੁਣ ਅਮਨ ਨੂੰ ਅਹਿਸਾਸ ਹੋਇਆ ਕਿ ਉਸ ਤੋਂ ਬਿਨਾਂ ਉੱਥੇ ਕੋਈ ਹੋਰ ਵੀ ਹਾਜ਼ਰ ਹੈ ਜਿਹੜਾ ਉਹਨਾਂ ਦੀਆਂ ਗੱਲਾਂ ਸੁਣ ਰਿਹਾ। ਉਹ ਪਿਓ ਜੇਬੀਟੀ ਟੀਚਰ ਰਿਟਾਇਰ ਹੋਇਆ ਹੈ, ਕੀਰਤੀ ਤੋਂ ਵੱਡਾ ਇੱਕ ਲਫੈਂਡ ਜਿਹਾ ਇਸ ਦਾ ਭਰਾ ਹੈ ਜਿਹੜਾ I T I the diploma ਕਰਨ ਤੋਂ ਬਾਅਦ ਆ ਵਿਹਲਾ ਤੁਰਿਆ ਫਿਰਦਾ ਰਿਹਾ ਹੈ। ਔਰ ਰਿਟਾਇਰਮੈਂਟ ਵੇਲੇ ਜਿਹੜੇ ਪੈਸੇ ਮਿਲੇ ਉਸ ਨਾਲ ਮਾਸਟਰ ਨੇ ਮੁੰਡੇ ਨੂੰ ਬੱਸ ਅੱਡੇ ਲਾਗੇ ਬਿਜਲੀ ਦੇ ਨਿੱਕੇ ਮੋਟੇ ਸਮਾਨ ਦੀ ਦੁਕਾਨ ਪਾ ਦਿੱਤੀ ਹੈ ਤੇ ਨਾਲ ਹੀ ਉਸ ਦਾ ਵਿਆਹ ਵੀ ਕਰ ਦਿੱਤਾ ਹੈ। ਪਰ ਗਏ ਖਲਨੇ ਦੀ ਬਹੂ ਇੰਨੀ ਤੇਜ਼ ਨਿਕਲੀ ਕਿ ਵਿਆਹ ਦੇ ਛੇ ਮਹੀਨਿਆਂ ਬਾਅਦ ਹੀ ਮੁੰਡੇ ਨੂੰ ਲੈ ਅੱਡ ਹੋ ਗਈ। ਹੁਣ ਉਹ ਪਿੰਡ ਦੀ ਦੂਜੀ ਪੱਤੀ ਰਹਿੰਦੇ ਨੇ। ਬੀਬੀ ਦੀ ਆਖੀ ਗੱਲ ਖਤਮ ਹੁੰਦਿਆਂ ਹੀ ਬਾਪੂ ਜੀ ਵੀ ਉਸ ਦੇ ਪਰਿਵਾਰ ਬਾਰੇ ਦੱਸਣ ਲੱਗ ਪਏ। ਉਹ ਕੁੜੀ ਬੀਐਡ ਕਰਕੇ ਨੌਕਰੀ ਦੀ ਉਡੀਕ 'ਚ ਉਮਰੋਂ ਲੰਘੀ ਜਾ ਰਹੀ ਹੈ। ਜਿੱਥੇ ਕਿਤੇ ਵੀ ਇਸ ਦੇ ਰਿਸ਼ਤੇ ਦੀ ਗੱਲ ਚੱਲੀ ਆ, ਮੁੰਡੇ ਵਾਲੇ ਮੂੰਹ ਅੱਡ ਕੇ ਖੜ੍ਹ ਜਾਂਦੇ ਆ। ਅਗਲੇ ਕਹਿੰਦੇ ਆ ਜੇ ਨੌਕਰੀ ਨਹੀਂ ਮਿਲੀ ਤੇ ਪੜ੍ਹਾਈ ਨੂੰ ਕੀ ਚੱਟਣਾ। ਕੋਈ ਕਾਰ ਭਾਲਦਾ ਤੇ ਕੋਈ ਨਗਦ। ਬੜੀ ਮੁਸ਼ਕਲ ਨਾਲ ਤਾਂ ਪਿਓ ਧੀ ਟਿਊਸ਼ਨਾਂ ਪੜ੍ਹਾ ਪੜ੍ਹਾ ਘਰ ਦਾ ਖਰਚਾ ਚਲਾ ਰਹੇ ਨੇ। ਕੁਰਸੀ ਉੱਤੇ ਬੈਠਾ ਅਮਨ ਆਪਣੇ ਬਾਪੂ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣ ਰਿਹਾ ਸੀ। ਤੈਨੂੰ ਇਹ ਗੱਲਾਂ ਕਿਉਂ ਸੁਣਾ ਰਿਹਾ ਬਾਪੂ? ਕੀਰਤੀ ਦੇ ਪਰਿਵਾਰ ਬਾਰੇ ਬਾਪੂ ਦੀਆਂ ਗੱਲਾਂ ਸੁਣ ਸੁਣ ਅਮਨ ਦਾ ਮਨ ਵੀ ਸੋਚੀਂ ਪਿਆ ਤਾਂ ਉਸਦੇ ਅੰਦਰਲੇ ਨੇ ਇਹ ਗੱਲ ਉਸ ਨੂੰ ਪੁੱਛੀ, ਪਰ ਅਮਨ ਨੇ ਆਪਣੇ ਅੰਦਰਲੇ ਦੀ ਗੱਲ ਨੂੰ ਬਹੁਤਾ ਨਾ ਗੌਲਿਆ। ਤੇਰਾ ਕੰਮ ਹੁਣ ਕਿੰਨਾ ਕੁ ਰਹਿ ਗਿਆ?
ਕੁਝ ਪਲਾਂ ਦੀ ਚੁੱਪ ਤੋਂ ਬਾਅਦ ਬਾਪੂ ਨੇ ਅਚਾਨਕ ਗੱਲ ਦਾ ਰੁਖ ਬਦਲ ਅਮਨ ਨੂੰ ਪੁੱਛਿਆ, ਆ ਮੇਰਾ ਕੰਮ ਤਾਂ ਲਗਭਗ ਹੁਣ ਖਤਮ ਹੀ ਆ। ਪ੍ਰੋਜੈਕਟ ਰਿਪੋਰਟ ਪੂਰੀ ਕਰਕੇ ਗਾਈਡ ਨੂੰ ਦੇ ਆਇਆ। ਦੋ ਕੁ ਦਿਨਾਂ ਬਾਅਦ ਜਾ ਕੇ ਪਤਾ ਕਰਾਂਗਾ। ਜੇ ਕੋਈ ਮਾੜੀ ਮੋਟੀ ਘਾਟ ਵਾਧ ਹੋਈ ਤਾਂ ਦੁਬਾਰਾ ਠੀਕ ਕਰਕੇ ਜਮ੍ਹਾਂ ਕਰਾ ਦੇਵਾਂਗਾ। ਉਸ ਤੋਂ ਬਾਅਦ ਦੇਖਦੇ ਹਾਂ ਜੇ ਕਿਤੇ ਮਾੜਾ ਮੋਟਾ ਪੈਰ ਅਟਕ ਜਾਵੇ। ਅਮਨ ਦੀ ਗੱਲ ਸੁਣ ਬਾਪੂ ਨੂੰ ਤਸੱਲੀ ਨਹੀਂ ਸੀ ਹੋਈ ਲੱਗਦੀ, ਕਿਉਂਕਿ ਜਵਾਬ ਸੁਣ ਉਸਨੇ ਹੈਰਾਨੀ ਨਾਲ ਅਮਨ ਦੇ ਚਿਹਰੇ ਵੱਲ ਵੇਖਿਆ। ਵੈਸੇ ਹੈੱਡ ਨੇ ਪੂਰਾ ਵਿਸ਼ਵਾਸ ਦਵਾਇਆ ਹੈ ਕਿ ਮੈਨੂੰ ਛੇਤੀ ਕਿਤੇ ਨਾ ਕਿਤੇ ਐਡਜਸਟ ਕਰਵਾ ਦੇਵੇਗਾ। ਦੁਬਾਰਾ ਵਿਸਤਾਰ ਨਾਲ ਦੱਸਣ ਤੇ ਬਾਪੂ ਦੀਆਂ ਅੱਖਾਂ ਵਿੱਚ ਆਈ ਚਮਕ ਦੇਖ ਅਮਨ ਨੂੰ ਆਪ ਵੀ ਚੰਗਾ ਚੰਗਾ ਮਹਿਸੂਸ ਹੋਇਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।